ਤੇ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਦੀਆਂ ਬੱਚਿਆਂ ਦੇ ਵਿਆਹ ਵੀ ਇਹਨਾਂ ਨੇ ਕੀਤੇ। ਲੋਕੀ ਧੀਆਂ ਨੂੰ ਕੁੱਖ 'ਚ ਮਾਰਦੇ ਆ। ਅੱਜ ਜਿਹੜਾ ਵਧੀਆ ਸਮਾਜ ਆ, ਜਿਹੜੇ ਲੋਕ ਕੁੜੀਆਂ ਦੇ ਵਿਆਹ ਨਹੀਂ ਕਰ ਸਕਦੇ, ਅੱਜ ਬਹੁਤ ਸੰਸਥਾ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਕੁੜੀਆਂ ਖੜ੍ਹਦੀਆਂ। ਪਰ ਸਾਡੇ ਘਨੌਰ ਦੀ ਟੀਮ ਆ ਜਿਹੜੀ ਪ੍ਰੈਸ ਕਲੱਬ ਦੀ, ਉਹ ਹਰ ਸਾਲ ਜਿੰਨੇ ਵੀ ਲੋੜਵੰਦ ਪਰਿਵਾਰ ਹੁੰਦੇ ਆ, ਉਹਨਾਂ ਦੇ ਕੁੜੀਆਂ ਦੇ ਵਿਆਹ ਕਰ ਰਹੇ ਨੇ। ਹੁਣ ਵੀ ਤੇਈ ਤਰੀਕ ਨੂੰ ਬੁੱਧਵਾਰ ਦਿਨ ਤੇ ਬਾਬਾ ਧੰਨਾ ਸਿੰਘ ਗੁਰਦੁਆਰਾ, ਜਿਹੜਾ ਸਾਡੇ ਮੇਨ ਨਹਿਰ ਦੇ ਉੱਤੇ ਆ, ਜਿਹੜਾ ਇੱਕ ਪ੍ਰਸਿੱਧ ਗੁਰਦੁਆਰਾ, ਉੱਥੇ ਇਹਨਾਂ ਦੇ ਆਨੰਦ ਕਾਰਜ ਕਰਾਏ ਜਾਣਗੇ, ਉੱਥੇ ਵਿਆਹ ਕਰ ਰਹੇ ਨੇ। ਮੈਂ ਤਾਂ ਇਲਾਕੇ ਦੀ ਸਾਧ ਸੰਗਤ ਨੂੰ ਕਹੂੰਗਾ ਵੀ ਸਭ ਤੋਂ ਵੱਡਾ ਇਹ ਦਾਨ ਹੁੰਦਾ ਧੀ ਦੇ ਕਿਸੇ ਗਰੀਬ ਦੇ ਯੋਗਦਾਨ ਪਾਉਣਾ। ਜਿੰਨਾ ਵੀ ਕਿਸੇ ਦੀ ਸਰਧਾ ਹੁੰਦੀ ਹੈ, ਥੋੜ੍ਹਾ ਮੋਟਾ ਜ਼ਰੂਰ ਸਾਨੂੰ ਇਹ ਤਿਲ ਫੁੱਲ ਇਹ ਯੋਗਦਾਨ ਪਾਉਣਾ ਚਾਹੀਦਾ। ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਰੇ ਜਣੇ ਰਲ ਕੇ ਆਪਾਂ ਇਹ ਚੰਗੇ ਕੰਮ ਦੇ ਵਿੱਚ ਸਾਥ ਦੇਈਏ। ਮੈਂ ਵੀ ਪੂਰਾ ਵਿਸ਼ਵਾਸ ਹੁੰਦਾ ਮੈਂ ਆਊਂਗਾ, ਜੋ ਮੇਰੇ ਤੋਂ ਸਰਧਾ ਹੋਊਗੀ ਮੈਂ ਵੀ ਆਪਣੇ ਵੱਲੋਂ ਕਰੂੰਗਾ। ਪਰ ਮੈਂ ਆਪਣੇ ਸਾਥੀਆਂ ਨੂੰ, ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਕੁਛ ਤੁਹਾਡੇ ਨਾਲ ਨਹੀਂ ਜਾਣਾ। ਸਾਨੂੰ ਇਹ ਮਨੁੱਖਾ ਜਨਮ ਮਿਲਿਆ ਆਪਣਾ ਅੱਗਾ ਸੁਧਾਰਨ ਲਈ। ਜਿਹੜੇ ਅਸੀਂ ਪੁੰਨ ਦੇ ਕੰਮ ਕਰਾਂਗੇ, ਕਿਸੇ ਗਰੀਬ ਨੂੰ ਦਵਾਈ ਦਵਾ ਦਾਂਗੇ, ਕਿਸੇ ਗਰੀਬ ਦੀ ਬੇਟੀ ਦਾ ਵਿਆਹ ਕਰ ਦਾਂਗੇ, ਕੋਈ ਚੰਗੇ ਕੰਮ ਕਰਾਂਗੇ, ਇਹੀ ਸਾਡੇ ਨਾਲ ਜਾਣਾ। ਅਤੇ ਮੈਂ ਕਹੂੰਗਾ ਸਾਰਿਆਂ ਨੂੰ ਹੁੰਮ ਹੁਮਾ ਕੇ ਸਾਨੂੰ ਇਹ ਧੀਆਂ ਦੇ ਵਿਆਹ 'ਚ ਸਾਰਿਆਂ ਨੂੰ ਜਾ ਕੇ ਯੋਗਦਾਨ ਪਾਉਣਾ ਚਾਹੀਦਾ ਅਤੇ ਪਹੁੰਚਣਾ ਵੀ ਚਾਹੀਦਾ, ਆਸ਼ੀਰਵਾਦ ਵੀ ਦੇਣਾ ਚਾਹੀਦਾ। ਤੁਹਾਡੀ ਸੋਚ ਵਧੀਆ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਤੁਹਾਡੀ ਸੋਚ ਵਧੀਆ ਹੋਵੇ, ਦੂਜੀ ਤੁਸੀਂ ਹੱਥ ਨਾਲ ਜੋ ਕਰ ਸਕਦੇ ਹੋ ਉਹ ਕਰੋ, ਤੀਜਾ ਪੈਸੇ ਨਾਲ ਵੀ ਤੁਸੀਂ ਕੁਛ ਨਾ ਕੁਛ ਮਦਦ ਕਰ ਸਕਦੇ ਹੋ। ਮੈਂ ਇੱਕ ਵਾਰੀ ਫਿਰ ਇਸ ਸ਼ੁਭ ਕੰਮ 'ਤੇ ਜੋ ਸਾਡੇ ਬੱਚੀਆਂ ਦਾ ਵਿਆਹ ਕਰਨ ਜਾ ਰਿਹਾ ਪ੍ਰੈਸ ਕਲੱਬ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਆਸ ਕਰਦਾ ਵਾਹਿਗੁਰੂ ਇਸ ਪ੍ਰੈਸ ਕਲੱਬ 'ਤੇ ਆਪਣਾ ਮਿਹਰ ਭਰੇ ਹੱਥ ਰੱਖੇ, ਇਹ ਕਲੱਬ ਵਧੇ ਫੁੱਲੇ, ਇਹੋ ਜਿਹੇ ਚੰਗੇ ਕੰਮ ਕਰਦਾ ਰਹੇ। ਧੰਨਵਾਦ, ਜੈ ਹਿੰਦ। ਇੱਕ ਵਾਰੀ ਮੈਂ ਆਪਣੇ ਵੱਲੋਂ ਵੀ ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਨੂੰ ਵੀ ਤੇਈ ਅਕਤੂਬਰ ਦਿਨ ਬੁੱਧਵਾਰ ਸਾਰਿਆਂ ਨੇ ਹੁੰਮ ਹੁਮਾ ਕੇ ਇਸ ਚੰਗੇ ਸ਼ੁਭ ਕੰਮ 'ਚ ਸਾਨੂੰ ਹਿੱਸਾ ਲੈਣ ਲਈ ਉੱਥੇ ਪਹੁੰਚਾ ਪਹੁੰਚਣਾ ਚਾਹੀਦਾ ਅਤੇ ਸਾਰੇ ਭਰਾਵੋ ਪਹੁੰਚੋ ਅਤੇ ਬੱਚਿਆਂ ਨੂੰ ਆਸ਼ੀਰਵਾਦ ਦਿਓ, ਤਾਂ ਕਿ ਤੁਹਾਡੇ ਆਉਣ ਨਾਲ ਇਹ ਜਿਹੜਾ ਸ਼ੁਭ ਕੰਮ ਹੈ ਜਿਹੜਾ ਵ ਵਧੂਗਾ ਅਤੇ ਬੱਚਿਆਂ ਨੂੰ ਤੁਹਾਡਾ ਆਸ਼ੀਰਵਾਦ ਮਿਲੂਗਾ। ਮੈਂ ਫਿਰ ਇੱਕ ਵਾਰੀ ਕਹਿੰਦਾ, ਤੇਈ ਤਰੀਕ ਬੁੱਧਵਾਰ ਦਿਨ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਉੱਥੇ ਪ੍ਰੋਗਰਾਮ ਚੱਲਣਾ। ਸਾਰੇ ਹੁੰਮ ਹੁਮਾ ਕੇ ਉਸ ਪ੍ਰੋਗਰਾਮ ਜ਼ਰੂਰ ਦਸ ਮਿੰਟ ਕੱਢ ਕੇ ਹਿੱਸਾ ਲਓ। ਧੰਨਵਾਦ।